ਦਿਨ-ਦਿਹਾੜੇ ਡਾਕਟਰ ਤੇ ਚਲਾਈਆਂ ਗੋਲੀਆਂ, ਤਿੰਨ ਅਣਪਛਾਤਿਆਂ ਨੇ ਘਟਨਾ ਨੂੰ ਦਿੱਤਾ ਅੰਜਾਮ, ਸੀਸੀਟੀਵੀ 'ਚ ਕੈਦ ਹੋਈ ਵੀਡੀਓ। ਤਾਂ ਅਜਨਾਲਾ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਅਜਨਾਲਾ ਦੇ ਸੁਧਾਰ ਪਿੰਡ ਦੇ ਵਿੱਚ ਇੱਕ ਭੰਗੂ ਹਸਪਤਾਲ ਦੇ ਵਿੱਚ ਇੱਕ ਭੰਗੂ ਹਸਪਤਾਲ ਦੇ ਡਾਕਟਰ ਅਤੇ ਉਸਦੇ ਮਾਲਕ ਤੇ ਜਿਹੜੀ ਹੈ ਫਾਇਰਿੰਗ ਕੀਤੀ ਗਈ ਹੈ, ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ। ਜਦੋਂ ਇਹ ਗੋਲੀਆਂ ਚਲਾਈਆਂ ਗਈਆਂ ਤਾਂ ਦੁਕਾਨ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਸੀ, ਜਿਸ ਦੇ ਵਿੱਚ ਸਾਰੀ ਘਟਨਾ ਕੈਦ ਹੋ ਜਾਂਦੀ ਹੈ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੋ ਅਣਪਛਾਤੇ ਵਿਅਕਤੀ ਜਿਹੜਾ ਹੈ ਹਸਪਤਾਲ ਦੇ ਵਿੱਚ ਮਰੀਜ਼ ਬਣ ਕੇ ਦਾਖਲ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਦਵਾਈ ਮੰਗੀ ਜਾਂਦੀ ਹੈ। ਜਦੋਂ ਡਾਕਟਰ ਉੱਠਦਾ ਹੈ ਤਾਂ ਉਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜ ਦੇ ਕਰੀਬ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਗੋਲੀਆਂ ਇੱਕ ਡਾਕਟਰ ਦੀ ਬਾਂਹ ਤੇ ਇੱਕ ਡਾਕਟਰ ਦੇ ਪੇਟ ਦੇ ਵਿੱਚ ਲੱਗੀ ਹੈ, ਜਿਸ ਤੋਂ ਬਾਅਦ ਡਾਕਟਰ ਦੀ ਹਾਲਤ ਜ਼ਖਮੀ ਹੋ ਜਾਂਦੀ ਹੈ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਤਾਂ ਇਸ ਮਾਮਲੇ ਦੇ ਬਾਰੇ ਪੁਲਿਸ ਨੂੰ ਵੀ ਸੂਚਨਾ ਦਿੱਤੀ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਵੀ ਜਾਂਚ ਕੀਤੀ ਜਾਂਦੀ ਹੈ।
ਅੱਜ ਕਰੀਬ ਇੱਕ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਡਾਕਟਰ ਕੁਲਵਿੰਦਰ ਸਿੰਘ ਭੰਗੂ, ਜਿਹਨਾਂ ਦਾ ਭੰਗੂ ਹਸਪਤਾਲ ਆ ਸੁਧਾਰ ਅੱਡੇ 'ਚ, ਤੇ ਦੋ ਅਣਪਛਾਤੇ ਵਿਅਕਤੀ ਜਿਹੜੇ ਆ ਉਹ ਆਏ ਨੇ, ਮ, ਦਵਾਈ ਦਾ ਬਹਾਨਾ ਲਾ ਕੇ ਤੇ ਦਵਾਈ ਮੰਗੀ ਤੇ ਉਹ ਤੋਂ ਬਾਅਦ 'ਚ ਡਾਕਟਰ ਸਾਹਿਬ ਨੂੰ ਗੋਲੀਆਂ ਮਾਰ ਕੇ ਤੇ ਫਰਾਰ ਹੋ ਗਏ।
ਕਿੰਨੀਆਂ ਗੋਲੀਆਂ ਵੱਜੀਆਂ?
ਇਹ ਹੁਣ ਡਾਕਟਰ ਸਾਹਿਬ ਦੱਸਣਗੇ।
ਤੇ ਹਾਲਤ ਉਹਨਾਂ ਦੀ ਕਿਸ ਤਰ੍ਹਾਂ ਦੀ ਸੀ?
ਹਾਲਤ ਆਪਰੇਸ਼ਨ ਚੱਲ ਰਿਹਾ, ਠੀਕ ਹੈ ਜੀ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ?
ਇਹ ਹੁਣ ਖੰਗਾਲਾਂਗੇ ਤਫਤੀਸ਼ ਦੌਰਾਨ।
ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਜਦੋਂ ਮੌਕੇ ਤੇ ਪਹੁੰਚਦੀ ਹੈ, ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਹਸਪਤਾਲ ਦੇ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰ ਅਤੇ ਹਸਪਤਾਲ ਦੇ ਕਰਮਚਾਰੀਆਂ ਦੇ ਵੱਲੋਂ ਵੀ ਇਸ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਮੇਰਾ ਨਾਮ ਜਗਜੀਤ ਸਿੰਘ।
ਹਾਂ, ਕੀ ਹੋਇਆ, ਕੀ ਵੇਖਿਆ ਤੁਹਾਨੂੰ?
ਅਸੀਂ ਮੈਡੀਸਿਨ ਦੇ ਰਹੇ ਸਾਂ ਤੇ ਉਧਰੋਂ ਦੋ ਵਿਅਕਤੀ ਆਏ ਤੇ ਉਹਨਾਂ ਗੋਲੀ ਚਲਾ ਦਿੱਤੀ।
ਹੂੰ ਹੂੰ ਅੱਛਾ, ਕਿੱਥੇ ਕਿੱਥੇ ਵੱਜੀ ਫਿਰ ਗੋਲੀ?
ਉਹ ਡਾਕਟਰ ਸਾਹਿਬ ਦੇ ਬਾਂਹ ਦੇ ਵੱਜੀ ਜੇ, ਇੱਕ ਪੇਟ ਤੇ।
ਅੱਛਾ।
ਹਾਂਜੀ, ਇਹਨਾਂ ਪੰਜ ਫਾਇਰ ਕੀਤੇ, ਦੋ ਉਹਨਾਂ ਦੇ ਮਿਸ ਹੋਏ।
ਅੱਛਾ। ਪਹਿਲਾਂ ਵੀ ਇਹਨਾਂ ਨੇ ਥ੍ਰੈਟ ਥਰੁੱਟ ਪਾਈਆਂ ਹੈਗੀਆਂ?
ਹਾਂਜੀ, ਸੱਟ ਹਾਂਜੀ।
ਅੱਛਾ, ਪਹਿਲਾਂ ਵੀ ਗੋਲੀ ਗਾਲੀ ਚੱਲੀ?
ਹਾਂਜੀ, ਬਾਹਰ ਚੱਲੀ ਗੋਲੀ ਬਾਹਰ।
ਅੱਛਾ, ਇਹਨਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਦੇਣਾ ਹੈ।
ਕਾਰਵਾਈ ਹੋਈ ਕੋਈ?
ਕਾਰਵਾਈ ਹਾਂਜੀ ਹੁੰਦੀ ਰਹੀ ਕਾਰਵਾਈ ਤੇ।
ਹੂੰ, ਕੀ ਹੁੰਦਾ?
ਉਹ ਮ- ਥਾਣੇ ਵਾਲੇ ਉਹਨਾਂ
ਮੁਲਾਜ਼ਮਾਂ ਦੇ ਅੰਦਰ ਆਉਂਦੇ ਰਹੇ ਮੌਕਾ ਵੇਖਣ।
ਅੱਛਾ, ਹੁਣ ਆਈ ਪੁਲਿਸ? ਹੁਣ ਆਈ?
ਆਈ, ਹੁਣ ਵੀ ਆਈ।
ਆਈ ਪੁਲਿਸ। ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਸਾਬੀ ਜੀ।
ਹਾਂ ਸਰ, ਕੀ ਹੋਇਆ?
ਭਾਈ, ਅਸੀਂ ਤਾਂ ਇੱਥੇ ਕੰਮ ਕਰਦੇ ਪਏ ਸੀ, ਮੈਂ ਲੈਬ ਦਾ ਕੰਮ ਕਰਦਾ ਸੀ ਤੇ ਉਹ ਦੋ ਤਿੰਨ ਜਾਣੇ ਆਏ ਪਹਿਲੋਂ ਹੀ, ਅੰਦਰ ਸਾਰਾ ਕੁਝ ਵੇਖ ਕੇ ਗਏ ਨੇ ਮੌਕੇ ਦੇ ਅੰਦਰ, ਤੇ ਡਾਕਟਰ ਸਾਹਿਬ ਨੂੰ ਲੱਭਦੇ ਪਏ ਸੀ।
ਅੱਛਾ। ਅੱਛਾ।
ਮੁੜ ਕੇ ਅਚਾਨਕ ਡਾਕਟਰ ਸਾਹਿਬ ਆ ਗਏ ਅੰਦਰ ਮੈਡੀਕਲ ਸਟੋਰ ਤੇ, ਤੇ ਉਧਰੋਂ ਉਹਨਾਂ ਵੀ ਫਿਰ ਵਾਲ ਵਾਲ ਕੱਢ ਕੇ ਤੇ ਗੋਲੀਆਂ ਚਲਾਤੀਆਂ।
ਹੂੰ। ਅੱਛਾ।
ਹਾਂਜੀ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀ, ਇੱਕ ਬਾਹਰ ਸੀ।
ਅੱਛਾ, ਦੋ ਜਣੇ ਅੰਦਰ ਆਏ?
ਦੋ ਜਾਣੇ ਅੰਦਰ ਆਏ।
ਅੱਛਾ।
ਹਾਂਜੀ।
ਕਿੱਥੇ ਕਿੱਥੇ ਲੱਗੀ ਗੋਲੀ?
ਬਾਂਹ ਤੇ ਲੱਗੀਆਂ ਜੇ, ਇੱਕ ਪੇਟ 'ਚ ਲੱਗੀ ਜੇ।
ਹਾਂ ਹਾਂ। ਹੂੰ, ਕੀ ਹਾਲਤ ਕੀ ਡਾਕਟਰ ਸਾਹਿਬ ਦੀ?
ਠੀਕ ਨੇ ਹੁਣ ਤਾਂ। ਹਾਂਜੀ ਹਾਂਜੀ ਹੈਗੀ।
ਉਹਦੀ ਸੀਸੀਟੀਵੀ ਫੁਟੇਜ ਆਏਗੀ? ਦਿਖਾਓਗੇ?
ਉੱਥੋਂ ਤੇ ਚੱਲਿਆ ਸੀ ਭੋਗ ਵਾਲੇ ਘਰ ਪਤਾ ਨਹੀਂ ਮਗਰੋਂ ਹੀ ਮੁੰਡੇ ਆਏ ਨੇ ਦੋ ਤਿੰਨ ਜਾਣੇ, ਤੇ ਉਹ ਪਹਿਲਾਂ ਦਵਾਈ ਮੰਗਦੇ ਆ, ਦਵਾਈ ਲੈ ਕੇ ਤੇ ਮੁੜ ਕੇ ਉਹਨਾਂ ਨੇ ਗੋਲੀਆਂ ਮਾਰਤੀਆਂ।
ਹੂੰ ਹੂੰ।
ਅਸੀਂ ਤੇ ਘਰ ਹਾਂ।
ਉਹਨੇ ਪੈਸੇ ਪੂਸੇ ਮੰਗੇ ਸੀ ਪਹਿਲਾਂ ਤੁਹਾਡੇ ਕੋਲ?
ਨਹੀਂ ਪੁੱਤ।
ਨਹੀਂ, ਕਹਿੰਦੇ ਨੇ ਪੈਸੇ ਮੰਗਦੇ, ਫਰੌਤੀ ਹੁੰਦੀ ਸੀ, ਫਰੌਤੀ ਦੀ ਕਾਲ ਆਉਂਦੀ ਸੀ, ਫੋਨ ਆਉਂਦਾ ਸੀ ਤੁਹਾਨੂੰ ਵੀ ਪੈਸੇ ਦਿਓ, ਹੈ ਜੀ?
ਆਹੋ, ਉਹ ਤੇ ਪਹਿਲਾਂ ਆਉਂਦੇ ਸੀ ਤੇ ਮੁੜ ਕੇ ਤੇ ਕੋਈ ਗੱਲ ਨਹੀਂ, ਹੁਣ ਤੇ ਠੰਡ ਠੰਡੌਲਾ ਹੋ ਗਿਆ ਹੈ।
ਕਿੰਨੇ ਪੈਸੇ ਮੰਗੇ ਸੀ? ਕਿੰਨੇ ਪੈਸੇ ਮੰਗੇ ਸੀ?
ਪਤਾ ਨਹੀਂ ਪੰਜਾਹ ਖਰੇ ਕਿੰਨਾ ਮੰਗਦੇ।
ਅੱਛਾ ਜੀ। ਗੋਲੀ ਵੀ ਚੱਲੀ ਸੀ ਨਾ ਘਰ ਦੇ ਬਾਹਰ?
ਹਾਂਜੀ, ਚੱਲੀ, ਅੱਗੇ ਵੀ ਚਲਾਈ। ਹਾਂਜੀ।
ਗੋਲੀ ਵੀ ਚੱਲੀ ਸੀ?
ਹਾਂਜੀ।
ਉਦੋਂ ਪੁਲਿਸ ਆਈ ਸੀ?
ਹਾਂਜੀ, ਆਈ।
ਕਾਰਵਾਈ ਕੀਤੀ ਪੁਲਿਸ ਨੇ ਕੋਈ?
ਹਾਂਜੀ, ਕਾਰਵਾਈ ਤਾਂ ਬਥੇਰੀ ਕਰਨ ਡਏ, ਪਰ ਹੁਣ।
ਸਿਕਿਉਰਿਟੀ ਦਿੱਤੀ ਤੁਹਾਨੂੰ? ਗਨ ਗਨਮੈਨ ਦਿੱਤੇ ਸੀ?
ਹਾਂਜੀ, ਦਿੱਤਾ ਹੈ।
ਅੱਜ ਗਨਮੈਨ ਨਹੀਂ ਆਏ?
ਅੱਜ ਨਹੀਂ, ਮੇਰਾ ਖਿਆਲ ਪਤਾ ਨਹੀਂ ਆਇਆ ਨਹੀਂ ਖਰੇ।
ਕਿੰਨੇ ਕਿੰਨੇ ਮੁੰਡੇ ਆਏ ਸੀਗੇ?
ਤਿੰਨ ਨੇ, ਇੱਕ ਬਾਹਰ ਸੀ ਤੇ ਦੋ ਨੇ ਗੋਲੀ ਚਲਾਈ ਹੈ, ਫਿਰ ਦੋ ਆਏ। ਹਾਂਜੀ।
ਹੁਣ ਮੰਗ ਕੀ ਕਰਦੇ, ਕੀ ਇਨਸਾਫ ਹੋਣਾ ਚਾਹੀਦਾ?
ਮੰਗ ਤਾਂ ਭਾਜੀ ਅਸੀਂ ਤੇ ਕੀ ਕਰਨੀ ਹੈ, ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਦੀ ਚੱਲ ਇਹੋ ਹੀ ਆ ਵੀ ਮਹਾਰਾਜ ਸੁੱਖ ਰੱਖੇ, ਹੋਰ ਮੰਗ ਅਸਾਂ ਕਾਹਦੀ ਮੰਗਣੀ ਹੈ ਕੀ ਇੱਥੇ ਪਈ।
ਹੂੰ ਹੂੰ ਹੂੰ। ਸਰਕਾਰ ਤੇ ਕੋਈ ਗਿਲਾ ਹੈਗਾ ਤੁਹਾਨੂੰ? ਸਰਕਾਰ ਨੇ ਤੁਹਾਨੂੰ ਸਪੋਰਟ ਨਹੀਂ ਦਿੱਤੀ?
ਸਿਕਿਉਰਿਟੀ ਤਾਂ ਉਹਨਾਂ ਦਿੱਤੀ ਹੈ।
ਅੱਛਾ, ਪਰ ਅੱਜ ਆਈ ਨਹੀਂ?
ਅੱਜ ਆਏ ਨਹੀਂ।
ਕਿੰਨੇ ਗਨਮੈਨ ਦਿੱਤੇ ਸੀ?
ਇੱਕ ਹੀ ਜੇ, ਇੱਕੋ ਹੀ, ਹਾਂਜੀ।
ਇੱਕੋ ਹੀ ਦਿੱਤੇ?
ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਅਜਨਾਲਾ ਦੇ ਸੁਧਾਰ ਪਿੰਡ ਦੇ ਵਿੱਚ ਇੱਕ ਭੰਗੂ ਹਸਪਤਾਲ ਦੇ ਵਿੱਚ ਡਾਕਟਰ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜ ਦੇ ਕਰੀਬ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਗੋਲੀਆਂ ਡਾਕਟਰ ਨੂੰ ਲੱਗਦੀਆਂ ਨੇ ਤੇ ਡਾਕਟਰ ਜ਼ਖਮੀ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਅਣਪਛਾਤੇ ਵਿਅਕਤੀ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ ਤੇ ਇੱਕ ਵਿਅਕਤੀ ਜਿਹੜਾ ਬਾਹਰ ਖੜਾ ਹੁੰਦਾ ਹੈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਤਿੰਨੋਂ ਅਣਪਛਾਤੇ ਜਿਹੜੇ ਵਿਅਕਤੀ ਹੁੰਦੇ ਨੇ, ਇਹ ਮੌਕੇ ਤੇ ਹੀ ਫਰਾਰ ਹੋ ਜਾਂਦੇ ਨੇ ਤੇ ਡਾਕਟਰ ਨੂੰ ਜਿਹੜਾ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ।